ਪਿਛਲੀ ਵਾਰ ਵਾਲੇ ਅੰਦੋਲਨ 'ਚ ਤਾਂ ਇਸ ਵਾਰ ਅੰਦੋਲਨ 'ਚ ਕੁਝ ਫਰਕ ਨਜ਼ਰ ਆ ਰਿਹਾ?
ਨਾ, ਜ਼ਮੀਰਾਂ ਸਭ ਦੀਆਂ ਪੂਰੀਆਂ, ਹੌਸਲੇ ਸਭ ਦੇ ਉਦਾਂ ਹੀ ਬੁਲੰਦ ਹੈ। ਸਰਕਾਰਾਂ ਵੱਲੋਂ ਜ਼ਰੂਰ ਹੈ ਪਹਿਲਾਂ ਨਾਲੋਂ ਹੋਰ ਜ਼ਿਆਦਾ ਸਖਤਾਈ, ਲੇਕਿਨ ਆਪਣੇ ਬੰਦਿਆਂ ਦੇ ਵਿੱਚ ਕੋਈ ਜਜ਼ਬੇ 'ਚ ਕੋਈ ਕਮੀ ਨਹੀਂ, ਨਾ ਦਿਖੀ ਨਾ ਦਿਖਣੀ ਮੈਨੂੰ ਲੱਗਦਾ।
ਇਹ ਝੋਲਾ ਤੁਸੀਂ ਫੜਿਆ ਹੋਇਆ, ਕਿਹੜੀਆਂ-ਕਿਹੜੀਆਂ ਦਵਾਈਆਂ ਨੇ ਇਹਦੇ 'ਚ?
ਇਹਦੇ ਵਿੱਚ ਗੈਸ ਨਾਲ ਰਿਲੇਟਡ ਸਾਰੀਆਂ ਦਵਾਈਆਂ ਨੇ, ਕਿਉਂਕਿ ਅਸੀਂ ਪਿੱਛੇ ਆਏ ਸੀਗੇ ਤਾਂ ਉਸ ਦਿਨ ਪਕੌੜੇ ਬਾਬੇ ਖਾ ਰਹੇ ਸੀਗੇ, ਨਾਲੇ ਜਲੇਬੀਆਂ ਵਗੈਰਾ, ਤਾਂ ਫਿਰ ਉਹ ਕੈਪਸੂਲ ਔਰ ਇਨੋ ਵਗੈਰਾ ਗੈਸੋਫਾਸਟ ਮੰਗ ਰਹੇ ਸੀ, ਤਾਂ ਉਹ ਉਦੋਂ ਨਹੀਂ ਸੀਗੇ ਉਹਨਾਂ ਕੋਲ, ਤਾਂ ਫਿਰ ਅਸੀਂ ਇਹ ਲੈ ਕੇ ਆਏ ਹਾਂ ਅੱਜ। ਮਤਲਬ ਲੋਕੀ ਧਰਮ ਦੇ ਭੈਣ ਭਰਾ ਹੁੰਦੇ ਆ, ਭੈਣਾਂ ਭੈਣਾਂ, ਅਸੀਂ ਦੋਨੇ ਧਰਨੇ ਦੀਆਂ ਭੈਣਾਂ, ਅਸੀਂ ਧਰਨੇ 'ਚ ਮਿਲੀਆਂ ਸੀ, ਹੁਣ ਵੀ ਧਰਨੇ 'ਚ ਹੀ ਅਸੀਂ।
ਅੱਛਾ ਮੈਮ, ਜਿਵੇਂ ਮੈਂ ਗੱਲ ਕੀਤੀ ਕਿ ਤੁਸੀਂ ਵੀ ਜ਼ਿਕਰ ਕੀਤਾ ਸੀਗਾ ਕਿ ਪਿਛਲੀ ਵਾਰ ਸਿੰਘੂ ਤੇ ਜੋਬ ਤੁਹਾਡੀ ਚਲੇ ਗਈ ਸੀਗੀ, ਫਿਰ ਵੀ ਤੁਸੀਂ ਹੌਸਲਾ ਉਸੇ ਤਰੀਕੇ ਦੇ ਨਾਲ ਹੁਣ ਰੱਖਿਆ ਹੋਇਆ?
ਹਾਂਜੀ, ਦੇਖੋ ਨੌਕਰੀ, ਹਾਂ ਨੌਕਰੀ ਮੇਰੀ ਚਲੇ ਗਈ ਸੀ ਬਿਲਕੁਲ, ਤੇ ਨੌਕਰੀ ਜਾਣ ਦਾ ਮੈਨੂੰ ਉਦੋਂ ਤਾਂ ਮਲਾਲ ਬਹੁਤ ਸੀਗਾ, ਕਿਉਂਕਿ ਘਰ ਦੇ ਵਿੱਚ ਅਰਨਿੰਗ ਹੈਂਡ ਮੈਂ ਇਕੱਲੀ ਹਾਂ, ਮੇਰੇ ਫਾਦਰ ਸਾਹਿਬ ਨਹੀਂ ਹੈ, ਭੈਣ ਭਰਾ ਕੋਈ ਨਹੀਂ ਹੈ, ਮੈਂ ਤੇ ਮੇਰੇ ਮੰਮਾ ਹੈ। ਤੇ ਉਹਨਾਂ ਨੇ ਇੱਕਦਮ ਮੈਨੂੰ ਬੋਲਤਾ, ਮੈਂ ਵੀ ਕੋਈ ਦੂਜਾ ਸਵਾਲ ਨਹੀਂ ਕੀਤਾ ਕਿ ਮੈਨੂੰ ਨੋਟਿਸ ਪੀਰੀਅਡ ਦਿਓ ਜਾਂ ਕੁਛ ਇਦਾਂ। ਉਹਨਾਂ ਨੇ ਬੋਲਤਾ ਕਿ ਤੁਹਾਨੂੰ ਅਸੀਂ ਕੰਟੀਨਿਊ ਨਹੀਂ ਕਰਾਉਣਾ, ਆਪਾਂ ਅਗਲੇ ਦਿਨ ਤੋਂ ਹੀ ਉਹ ਚੈਪਟਰ ਜਿਹੜਾ ਉਹ ਕਲੋਜ਼ ਕਰਤਾ ਸੀਗਾ। ਸਗੋਂ ਚੰਗਾ ਸ਼ਾਇਦ ਇਸ ਧਰਨੇ ਨੇ ਮੈਨੂੰ ਕੌਨਫੀਡੈਂਸ ਦਿੱਤਾ ਕਿ ਮੈਂ ਆਪਣਾ ਕਲੀਨਿਕ ਰਨ ਕਰ ਸਕਦੀ, ਮੈਨੂੰ ਕਿਸੇ ਦੇ ਅੰਡਰ ਰਹਿਣ ਦੀ ਲੋੜ ਨਹੀਂ ਹੈ। ਤੇ ਉਸ ਤੋਂ ਬਾਅਦ ਮੈਂ ਧਰਨੇ ਤੇ ਦਿਲ ਖੋਲ ਕੇ ਸੇਵਾ ਕੀਤੀ, ਕਿਉਂਕਿ ਮੈਂ ਕਿਸੇ ਦੇ ਅੰਡਰ ਨਹੀਂ ਸੀਗੀ।
ਸ਼ੰਭੂ ਬਾਰਡਰ ਦੇ ਉੱਪਰ ਕਿਸਾਨਾਂ ਦਾ ਪੱਕਾ ਮੋਰਚਾ ਲੱਗਾ ਹੋਇਆ ਹੈ। ਦੇਸ਼ਾਂ ਵਿਦੇਸ਼ਾਂ ਤੋਂ ਲੋਕ ਪਹੁੰਚ ਰਹੇ ਨੇ ਇੱਥੇ ਔਰ ਹਰ ਕੋਈ ਆਪਣੇ ਤਰੀਕੇ ਦੇ ਨਾਲ ਕਿਸਾਨੀ ਮੋਰਚੇ ਦੇ ਵਿੱਚ ਯੋਗਦਾਨ ਪਾ ਰਿਹਾ। ਤਾਂ ਦੋ ਭੈਣਾਂ ਦੇ ਨਾਲ ਮਿਲਾਉਂਦੇ ਆ ਤੁਹਾਨੂੰ ਜਿਹੜੇ ਰੋਜ਼ਾਨਾ ਸ਼ੰਭੂ ਬਾਰਡਰ ਦੇ ਉੱਪਰ ਪਹੁੰਚਦੇ ਨੇ, ਦਵਾਈਆਂ ਲੈ ਕੇ ਆਉਂਦੇ ਨੇ, ਕਿਉਂਕਿ ਬੜੀਆਂ ਤਰ੍ਹਾਂ ਦੀਆਂ ਦਵਾਈਆਂ ਦੀ ਇੱਥੇ ਜ਼ਰੂਰਤ ਪੈਂਦੀ ਹੈ। ਕਿਸਾਨ ਢਿੱਲੇ ਮੱਠੇ ਹੋ ਜਾਂਦੇ ਨੇ, ਤਾਂ ਉਹਨਾਂ ਦੀ ਸੇਵਾ ਦੇ ਵਿੱਚ ਦੋਨੋਂ ਭੈਣਾਂ ਲੱਗੀਆਂ ਹੋਈਆਂ ਨੇ। ਗੱਲਬਾਤ ਕਰਦੇ ਹਾਂ। ਸਿੰਘੂ ਬਾਰਡਰ ਦੇ ਉੱਪਰ ਵੀ ਪਿਛਲੀ ਵਾਰ ਜਦੋਂ ਮੋਰਚਾ ਲੱਗਾ ਸੀਗਾ ਤਾਂ ਉਦੋਂ ਵੀ ਇਹਨਾਂ ਨੇ ਸੇਵਾ ਜਿਹੜੀ ਉਹ ਨਿਭਾਈ ਸੀਗੀ। ਹਾਲਾਂਕਿ ਉਦੋਂ ਕਹਿੰਦੇ ਨੇ ਕਿ ਸਿੰਘੂ ਬਾਰਡਰ ਤੇ ਜਦੋਂ ਸੇਵਾ ਕਰਨ ਪਹੁੰਚੇ ਸੀਗੇ ਤਾਂ ਇਹਨਾਂ ਦੀ ਨੌਕਰੀ ਚਲੀ ਗਈ ਸੀ, ਪਰ ਹੌਸਲਾ ਦੇਖੋ ਅੱਜ ਵੀ ਉਸੇ ਤਰੀਕੇ ਦੇ ਨਾਲ ਬਣਿਆ ਹੋਇਆ। ਤਾਂ ਦੁਬਾਰਾ ਤੋਂ ਸ਼ੰਭੂ ਬਾਰਡਰ ਦੇ ਉੱਪਰ ਪਹੁੰਚਦੇ ਨੇ ਔਰ ਰੋਜ਼ਾਨਾ ਸੇਵਾ ਕਰਦੇ ਨੇ। ਤਾਂ ਮੈਮ, ਕਿੰਨੇ ਦਿਨ ਹੋ ਗਏ ਤੁਹਾਨੂੰ ਆਉਂਦਿਆਂ?
ਜਦੋਂ ਤੋਂ ਬਾਰਡਰ ਤੇ ਉੱਤੇ ਕਿਸਾਨ ਆਏ ਆ ਉਦੋਂ ਤੋਂ ਹੀ, ਤਕਰੀਬਨ ਉਦੋਂ ਤੋਂ ਹੀ ਆ ਰਹੇ ਹਾਂ ਅਸੀਂ। ਹਾਂਜੀ।
ਪਿਛਲੀ ਵਾਰ ਵਾਲੇ ਅੰਦੋਲਨ 'ਚ ਤਾਂ ਇਸ ਵਾਰ ਅੰਦੋਲਨ 'ਚ ਕੁਝ ਫਰਕ ਨਜ਼ਰ ਆ ਰਿਹਾ?
ਨਾ, ਜ਼ਮੀਰਾਂ ਸਭ ਦੀਆਂ ਪੂਰੀਆਂ, ਹੌਸਲੇ ਸਭ ਦੇ ਉਦਾਂ ਹੀ ਬੁਲੰਦ ਹੈ। ਸਰਕਾਰਾਂ ਵੱਲੋਂ ਜ਼ਰੂਰ ਹੈ ਪਹਿਲਾਂ ਨਾਲੋਂ ਹੋਰ ਜ਼ਿਆਦਾ ਸਖਤਾਈ, ਲੇਕਿਨ ਆਪਣੇ ਬੰਦਿਆਂ ਦੇ ਵਿੱਚ ਕੋਈ ਜਜ਼ਬੇ 'ਚ ਕੋਈ ਕਮੀ ਨਹੀਂ, ਨਾ ਦਿਖੀ ਨਾ ਦਿਖਣੀ ਮੈਨੂੰ ਲੱਗਦਾ ਜੀ।
ਮੈਮ, ਇਹ ਝੋਲਾ ਤੁਸੀਂ ਫੜਿਆ ਹੋਇਆ, ਕਿਹੜੀਆਂ-ਕਿਹੜੀਆਂ ਦਵਾਈਆਂ ਨੇ ਇਹਦੇ 'ਚ?
ਇਹਦੇ ਵਿੱਚ ਗੈਸ ਨਾਲ ਰਿਲੇਟਡ ਸਾਰੀਆਂ ਦਵਾਈਆਂ ਨੇ, ਕਿਉਂਕਿ ਅਸੀਂ ਪਿੱਛੇ ਆਏ ਸੀਗੇ ਤਾਂ ਉਸ ਦਿਨ ਪਕੌੜੇ ਬਾਬੇ ਖਾ ਰਹੇ ਸੀਗੇ, ਨਾਲੇ ਜਲੇਬੀਆਂ ਵਗੈਰਾ, ਤਾਂ ਫਿਰ ਉਹ ਕੈਪਸੂਲ ਔਰ ਇਨੋ ਵਗੈਰਾ ਗੈਸੋਫਾਸਟ ਮੰਗ ਰਹੇ ਸੀ, ਤਾਂ ਉਹ ਉਦੋਂ ਨਹੀਂ ਸੀਗੇ ਉਹਨਾਂ ਕੋਲ, ਤਾਂ ਫਿਰ ਅਸੀਂ ਇਹ ਲੈ ਕੇ ਆਏ ਹਾਂ ਅੱਜ।
ਕਿਹੜੀਆਂ ਕਿਹੜੀਆਂ ਜ਼ਿਆਦਾਤਰ ਜ਼ਰੂਰਤ ਪੈ ਰਹੀ ਇੱਥੇ, ਕਿਹੜੀਆਂ ਦਵਾਈਆਂ ਦੀ?
ਹੁਣ ਤਾਂ ਜਿਹੜੀ ਹੁਣ ਅਸੀਂ ਸਰਵੇ ਜਿੰਨਾ ਕੁ ਕੀਤਾ ਉਹਦੇ ਤੋਂ ਤਾਂ ਹੁਣ ਸਕਿਨ ਰਿਲੇਟਡ ਇਹਨਾਂ ਨੂੰ ਆ ਰਹੀ ਹੈ ਦਿੱਕਤ, ਕਿ ਜਿੰਨੀ ਵੀ ਹੈ ਕਿ ਫੇਸ ਨਾਲ ਰਿਲੇਟਡ ਕਰੀਮਾਂ, ਸਾਬੁਨਾਂ ਵਗੈਰਾ, ਹੁਣ ਉਹ ਲੈ ਕੇ ਆਵਾਂਗੇ ਅਗਲੀ ਵਾਰੀ।
ਅੱਛਾ, ਜਿਵੇਂ ਮੈਂ ਸ਼ੁਰੂਆਤ 'ਚ ਕਿਹਾ ਕਿ ਦੋ ਭੈਣਾਂ ਆਈਆਂ ਨੇ, ਆਪਣਾ ਰਿਲੇਸ਼ਨ ਦੱਸ ਦਿਓ ਤੁਹਾਡਾ ਕਿ ਕਿਵੇਂ ਸਿੰਘੂ ਬਾਰਡਰ ਤੇ ਤੁਸੀਂ ਮਿਲੇ ਸੀਗੇ?
ਹਾਂਜੀ, ਅਸੀਂ ਸਿੰਘੂ ਬਾਰਡਰ ਤੇ ਮਿਲੇ ਸੀ 26 ਜਨਵਰੀ ਤੋਂ ਬਾਅਦ। ਉਸ ਤੋਂ ਪਹਿਲਾਂ ਮਤਲਬ ਜਦੋਂ ਮੋਰਚਾ ਸ਼ੁਰੂ ਹੋਇਆ ਸੀ, ਅਸੀਂ ਫੋਨ ਵਗੈਰਾ ਤੇ ਗੱਲ ਕਰਦੇ ਰਹਿੰਦੇ ਸੀਗੇ, ਤੇ ਫਿਰ ਆਪਾਂ ਜਦੋਂ ਇਹ ਸਾਰਾ 26 ਦਾ ਕਾਂਡ ਹੋਇਆ, ਉਸ ਤੋਂ ਬਾਅਦ ਆਪਾਂ ਉੱਥੇ ਗਏ ਆ, ਤਾਂ ਮਤਲਬ ਲੋਕੀ ਧਰਮ ਦੇ ਭੈਣ ਭਰਾ ਹੁੰਦੇ ਆ, ਭੈਣਾਂ ਭੈਣਾਂ, ਅਸੀਂ ਦੋਨੇ ਧਰਨੇ ਦੀਆਂ ਭੈਣਾਂ, ਅਸੀਂ ਧਰਨੇ 'ਚ ਮਿਲੀਆਂ ਸੀ, ਹੁਣ ਵੀ ਧਰਨੇ 'ਚ ਹੀ ਅਸੀਂ।
ਹਰ ਕਿਸੇ ਨੇ ਧਰਨੇ 'ਚ ਕੁਝ ਨਾ ਕੁਝ ਖੱਟਿਆ, ਤੁਸੀਂ ਭੈਣ ਖੱਟ ਲਈ ਇੱਕ।
ਭੈਣ ਖੱਟੀ ਹੈ, ਮਤਲਬ ਇੰਨੀ ਵਧੀਆ ਭੈਣ ਹੈ ਕਿ ਜਿੱਥੇ ਕਹੀਏ, ਜਿੱਥੇ ਕਿਸੇ ਦੀ ਮਤਲਬ ਉਦਾਂ ਨਹੀਂ ਕਿ ਧਰਨਿਆਂ ਤੇ, ਉਦਾਂ ਵੀ ਵੈਸੇ ਵੀ ਕਿਸੇ ਨੂੰ ਕੋਈ ਲੋੜ ਹੈ ਤਾਂ ਜਦੋਂ ਕਹਿ ਦਈਏ ਵੀ ਦੀਦੀ ਜਾਣਾ ਹੈ ਜਾਂ ਕਿਸੇ ਨੂੰ ਇਸ ਚੀਜ਼ ਦੀ ਲੋੜ ਹੈ, ਤਾਂ ਨਾਲ ਦੀ ਨਾਲ ਤੁਰ ਪੈਂਦੇ।
ਅੱਛਾ, ਫਿਰ ਕਿੰਨੇ ਵਜੇ ਆ ਜਾਂਦੇ ਹੋ ਔਰ ਕਿੰਨੇ ਵਜੇ ਜਾਂਦੇ, ਕਿੰਨਾ ਸਮਾਂ ਰਹਿੰਦੇ ਹੋ ਤੁਸੀਂ ਇੱਥੇ?
ਆਪਾਂ ਇੱਥੇ 12 ਕੁ ਵਜੇ ਤੱਕ ਆ ਜਾਂਦੇ ਆ, ਤਾਂ ਸ਼ਾਮ ਨੂੰ 5-6 ਵਜੇ ਤੱਕ ਚਲੇ ਜਾਈਦਾ।
ਅੱਛਾ ਮੈਮ, ਜਿਵੇਂ ਮੈਂ ਗੱਲ ਕੀਤੀ ਕਿ ਤੁਸੀਂ ਵੀ ਜ਼ਿਕਰ ਕੀਤਾ ਸੀਗਾ ਕਿ ਪਿਛਲੀ ਵਾਰ ਸਿੰਘੂ ਤੇ ਜੋਬ ਤੁਹਾਡੀ ਚਲੇ ਗਈ ਸੀਗੀ, ਫਿਰ ਵੀ ਤੁਸੀਂ ਹੌਸਲਾ ਉਸੇ ਤਰੀਕੇ ਦੇ ਨਾਲ ਹੁਣ ਰੱਖਿਆ ਹੋਇਆ।
ਹਾਂਜੀ, ਦੇਖੋ ਨੌਕਰੀ, ਹਾਂ ਨੌਕਰੀ ਮੇਰੀ ਚਲੇ ਗਈ ਸੀ ਬਿਲਕੁਲ, ਤੇ ਨੌਕਰੀ ਜਾਣ ਦਾ ਮੈਨੂੰ ਉਦੋਂ ਤਾਂ ਮਲਾਲ ਬਹੁਤ ਸੀਗਾ, ਕਿਉਂਕਿ ਘਰ ਦੇ ਵਿੱਚ ਅਰਨਿੰਗ ਹੈਂਡ ਮੈਂ ਇਕੱਲੀ ਹਾਂ, ਮੇਰੇ ਫਾਦਰ ਸਾਹਿਬ ਨਹੀਂ ਹੈ, ਭੈਣ ਭਰਾ ਕੋਈ ਨਹੀਂ ਹੈ, ਮੈਂ ਤੇ ਮੇਰੇ ਮੰਮਾ ਹੈ। ਤੇ ਉਦੋਂ ਤਾਂ ਬਹੁਤ ਮਲਾਲ ਸੀਗਾ ਕਿ ਬਹੁਤ ਅੱਛੀ ਪੋਸਟ ਦੇ ਉੱਤੇ ਮੈਂ ਸੀਗੀ ਔਰ ਬਹੁਤ ਅੱਛੀ ਆਰਗੇਨਾਈਜੇਸ਼ਨ ਦੇ ਨਾਲ ਸੀਗੀ, ਨਾਮ ਤਾਂ ਨਹੀਂ ਲੈਣਾ ਚਾਹੂੰਗੀ, ਲੇਕਿਨ ਕਾਫੀ ਅੱਛੇ ਪੋਸਟ ਤੇ ਸੀਗੀ। ਤੇ ਉਹਨਾਂ ਨੇ ਇੱਕਦਮ ਮੈਨੂੰ ਬੋਲਤਾ, ਮੈਂ ਵੀ ਕੋਈ ਦੂਜਾ ਸਵਾਲ ਨਹੀਂ ਕੀਤਾ ਕਿ ਮੈਨੂੰ ਨੋਟਿਸ ਪੀਰੀਅਡ ਦਿਓ ਜਾਂ ਕੁਛ ਇਦਾਂ। ਉਹਨਾਂ ਨੇ ਬੋਲਤਾ ਕਿ ਤੁਹਾਨੂੰ ਅਸੀਂ ਕੰਟੀਨਿਊ ਨਹੀਂ ਕਰਾਉਣਾ। ਆਪਾਂ ਅਗਲੇ ਦਿਨ ਤੋਂ ਹੀ ਉਹ ਚੈਪਟਰ ਜਿਹੜਾ ਉਹ ਕਲੋਜ਼ ਕਰਤਾ ਸੀਗਾ। ਉਦੋਂ ਤੋਂ ਲੈ ਕੇ ਹੁਣ ਤੱਕ ਆਜ਼ਾਦ ਹਾਂ, ਖੁਦ ਨੂੰ ਆਜ਼ਾਦ ਮਹਿਸੂਸ ਕਰਦੀ ਹਾਂ। ਮੇਰਾ ਆਪਣਾ ਕਲੀਨਿਕ ਹੈ, ਸਗੋਂ ਚੰਗਾ ਸ਼ਾਇਦ ਇਸ ਧਰਨੇ ਨੇ ਮੈਨੂੰ ਕੌਨਫੀਡੈਂਸ ਦਿੱਤਾ ਕਿ ਮੈਂ ਆਪਣਾ ਕਲੀਨਿਕ ਰਨ ਕਰ ਸਕਦੀ, ਮੈਨੂੰ ਕਿਸੇ ਦੇ ਅੰਡਰ ਰਹਿਣ ਦੀ ਲੋੜ ਨਹੀਂ ਹੈ। ਤੇ ਉਸ ਤੋਂ ਬਾਅਦ ਮੈਂ ਧਰਨੇ ਤੇ ਦਿਲ ਖੋਲ ਕੇ ਸੇਵਾ ਕੀਤੀ, ਕਿਉਂਕਿ ਮੈਂ ਕਿਸੇ ਦੇ ਅੰਡਰ ਨਹੀਂ ਸੀਗੀ। ਤੇ ਹੁਣ ਵੀ ਮੈਂ ਆਪਣਾ ਕਲੀਨਿਕ ਰਨ ਕਰਦੀ ਹਾਂ। ਹਾਂ ਠੀਕ ਹੈ, ਉਹ ਮਰੀਜ਼ਾਂ ਦੇ ਨਾਲ ਜ਼ਰੂਰ ਹੋ ਜਾਂਦਾ ਕਿ ਕਿਉਂਕਿ ਆਬਵੀਅਸਲੀ OPD ਦਾ ਵੀ ਟਾਈਮਿੰਗ ਹੁੰਦੇ ਆ, ਬਟ ਉਹਨਾਂ ਨੂੰ ਫੋਨ ਤੇ ਅੱਗੇ ਪਿੱਛੇ ਬੁਲਾ ਲਈਦਾ ਤੇ ਰਾਤ ਨੂੰ ਕਈ ਵਾਰ ਲੋੜ ਪਏ ਤਾਂ ਲੇਟ OPD ਵੀ ਦੇਖ ਲੈਂਦੀ ਹੈ, ਪਰ ਇੱਥੇ ਆਣਾ ਤਾਂ ਮੇਰਾ ਹੈ ਹੀ ਹੈ, ਬਣਦਾ ਹੀ ਹੈ, ਤੇ ਮੈਂ ਆਉਂਦੀ ਰਹੂੰਗੀ।
ਹਾਂ, ਅੱਛਾ, ਜਿਵੇਂ ਮੈਮ ਉਹਨਾਂ ਨੇ ਵੀ ਗੱਲ ਕੀਤੀ ਹੈ ਤਾਂ ਹਰ ਕਿਸੇ ਦੇ ਰੁਝੇਵੇਂ ਨੇ, ਹਰ ਕੋਈ ਕੰਮ ਕਰਦਾ ਹੈ, ਛੁੱਟੀ ਲੈ ਕੇ ਆਉਣਾ ਪੈਂਦਾ, ਸਮਾਂ ਕੱਢ ਕੇ ਆਉਣਾ ਪੈਂਦਾ, ਤਾਂ ਕਈਆਂ ਦੀਆਂ ਨੌਕਰੀਆਂ ਵੀ ਚਲੇ ਜਾਂਦੀਆਂ ਨੇ। ਇੱਕ ਹੋਰ ਇੱਥੇ ਭੈਣ ਕਰਦੇ ਜੋਬ ਸੇਵਾ ਕਰਦੇ, ਉਹਨਾਂ ਦੀ ਵੀ ਚਲੇਗੀ। ਤੁਸੀਂ ਫਿਰ ਛੁੱਟੀ ਲੈ ਕੇ ਆਉਂਦੇ ਹੋ, ਕਿਵੇਂ ਕਰਦੇ ਹੋ ਮੈਨੇਜ?
ਨਹੀਂ, ਉਹ ਜਿਹੜੀ ਸਾਡੀ ਕੰਪਨੀ ਹੈ ਨਾ, ਮੈਂ ਤਾਂ ਪ੍ਰਾਈਵੇਟ ਕੰਮ ਕਰਦੀ ਹਾਂ, ਮਤਲਬ ਉਹ ਬਹੁਤ ਸਪੋਰਟਿਵ ਨੇ, ਉਹ ਵੀ ਡੋਨੇਸ਼ਨ ਦਿੰਦੇ ਨੇ ਸਾਨੂੰ ਕਿ ਲੈ ਕੇ ਜਾਓ ਸਮਾਨ। ਮਤਲਬ ਉਹ ਵੀ ਕੰਪਨੀ ਦਾ ਨਾਮ ਤਾਂ ਨਹੀਂ ਲੈਣਾ ਚਾਹਾਂਗੇ, ਪਰ ਉਹ ਮਤਲਬ ਕਿ ਉਹਨਾਂ ਦਾ ਸਾਡੇ ਸਿਰ ਤੇ ਦੋਨਾਂ ਤੇ ਹੱਥ ਇੰਨਾ ਹੈ ਕਿ ਜਿਹੜੀ ਚੀਜ਼ ਕਹਿ ਦਈਏ ਉਹ ਸਾਡੀ ਆਂਦੀ ਹੈ। ਅਸੀਂ ਆਪਣੀਆਂ ਸੈਲਰੀਆਂ ਵੀ ਵਿੱਚ ਪਾ ਕੇ ਔਰ ਜਿੰਨਾ ਸਾਡਾ ਬਣਦਾ ਅਸੀਂ ਲੈ ਕੇ ਆਉਂਦੇ ਹਾਂ ਇੱਥੇ।
ਜਿਵੇਂ ਤੁਸੀਂ ਦੱਸਿਆ ਕਿ ਪਿਛਲੀ ਵਾਰ ਵਾਲਾ ਅੰਦੋਲਨ ਔਰ ਇਸ ਵਾਰ ਵਾਲਾ ਸੇਮ ਇੱਕੋ ਜਿਹਾ ਨਜ਼ਰ ਆ ਰਿਹਾ, ਉਹੀ ਰੰਗ ਨੇ। ਫਿਰ ਜਿਹੜੇ ਕਿਸਾਨ ਪਿਛਲੀ ਵਾਰੀ ਮਿਲਦੇ ਸੀ, ਹੁਣ ਨਜ਼ਰ ਆਉਂਦੇ ਨੇ ਉਹੀ?
ਹਾਂਜੀ, ਸਾਨੂੰ ਬੜੇ ਲੋਕੀ ਮਿਲਦੇ ਨੇ। ਹਾਂ, ਮਤਲਬ ਸਾਨੂੰ ਨਾਮ ਨਹੀਂ ਪਤਾ ਹੁੰਦਾ, ਇੱਕ ਦੂਜੇ ਵੱਲ ਹੱਸ ਕੇ ਨਾ ਸਾਨੂੰ ਪਤਾ ਲੱਗ ਜਾਂਦਾ ਪਿਛਲੇ ਧਰਨੇ 'ਚ ਸੀਗਾ।
ਅੱਛਾ,
ਸਾਨੂੰ ਬੜੇ ਲੋਕੀ ਇਦਾਂ ਦੇ ਮਿਲਦੇ ਨੇ ਤੇ ਰਿਸ਼ਤੇ ਬੜੇ ਵਧੀਆ ਮਿਲੇ ਨੇ, ਜਿੱਦਾਂ ਸਾਡਾ ਦੋਨਾਂ ਦਾ ਹੋ ਗਿਆ, ਹੋਰ ਵੀ ਇੱਥੇ ਮਤਲਬ ਭੈਣ ਭਰਾਵਾਂ ਵਾਲੇ ਰਿਸ਼ਤੇ ਬੜੇ ਸਾਨੂੰ ਵਧੀਆ ਮਿਲੇ ਨੇ।
ਹਾਂ, ਹਾਂ,
ਮਤਲਬ ਇਹਨੇ ਸਕੇ ਨਹੀਂ ਵਧੀਆ, ਇਹ ਜ਼ਿਆਦਾ ਵਧੀਆ ਨੇ।
ਅੱਛਾ।
ਹਾਂਜੀ।
ਹੁਣ ਫਿਰ ਮੈਮ ਤੁਸੀਂ ਕਲੀਨਿਕ ਆਪਦਾ ਚਲਾਉਂਦੇ ਹੋ, ਫਿਰ ਉਹਨੂੰ ਬੰਦ ਕਰਕੇ ਆਉਂਦੇ ਹੋ ਇੱਥੇ?
ਹਾਂਜੀ, ਮੈਂ ਕਲੀਨਿਕ ਬੰਦ ਕਰਕੇ ਆਨੀ ਹੈ ਤੇ ਜੇ ਕਿਸੇ ਮਰੀਜ਼ ਦੀ ਕੋਈ ਐਮਰਜੈਂਸੀ ਹੈ ਤਾਂ ਫਿਰ ਮੇਰਾ ਕਲੀਨਿਕ ਜਿਵੇਂ 7, 7:30 ਬੰਦ ਹੋ ਜਾਂਦਾ, ਮੈਂ ਉਹਨਾਂ ਨੂੰ 9, 9:30 ਵਜੇ ਤੱਕ ਵੀ ਦੇਖਦੀ ਹਾਂ, ਕਿਉਂਕਿ ਉਹਨਾਂ ਨੂੰ ਵੀ ਮੇਰੀ ਉਨੀ ਲੋੜ ਹੈ ਜਿਵੇਂ ਇੱਥੇ ਹੈ।
ਹਾਂ, ਅੱਛਾ, ਹਾਂ,
ਤਾਂ ਇਹ ਨਾ ਭੁੱਲਦੇ ਹੋਏ ਕਿ ਮੈਂ ਇੱਕ ਡਾਕਟਰ ਹਾਂ ਤੇ ਚਾਹੇ ਮੇਰਾ ਕੋਈ ਮਰੀਜ਼ ਜਾਂ ਕੋਈ ਬੰਦਾ ਇੱਥੇ ਬਿਮਾਰ ਹੈ ਜਾਂ ਤਕਲੀਫ 'ਚ ਹੈ, ਉਸੇ ਤਰ੍ਹਾਂ ਮੇਰਾ ਘਰ ਹੈ। ਸੋ ਉਸ ਹਿਸਾਬ ਨਾਲ ਮੈਂ ਉਹਨਾਂ ਨੂੰ ਉੱਦਾਂ ਦਾ ਟਾਈਮ ਦਿੰਦੀ ਹਾਂ ਜੀ।
ਉਦੋਂ ਦੀ ਤਸਵੀਰ ਦੇਖੀ ਸੀਗੀ ਤੁਸੀਂ ਜਿੱਦਣ ਅਥਰੂ ਗੈਸ ਦੇ ਗੋਲੇ ਡਿੱਗਦੇ ਸੀ ਇੱਥੇ, ਬੜੇ ਸਾਰੇ ਕਿਸਾਨਾਂ ਦੇ ਛੜੇ ਲੱਗੇ ਸੀਗੇ?
ਮੇਰੇ ਆਪ ਦੇ ਤੇ ਗਿਰ ਗਏ ਸੀਗੇ।
ਅੱਛਾ,
ਹਾਂ, ਮੇਰਾ ਮੂੰਹ ਖਰਾਬ ਹੋ ਗਿਆ ਸੀ ਬਹੁਤ ਜ਼ਿਆਦਾ, ਲਾਲ ਪੂਰਾ ਇੱਥੋਂ ਚਮੜੀ ਵਗੈਰਾ ਖਰਾਬ ਹੋ ਗਈ ਸੀਗੀ।
ਅੱਛਾ, ਤੁਸੀਂ ਉਦੋਂ ਅੱਗੇ ਸੀਗੇ, ਵਿੱਚ ਫਿਰਦੇ ਸੀਗੇ?
ਹਾਂਜੀ। ਹਾਂ, 16 ਤਰੀਕ ਨੂੰ 1:45 ਵਜੇ ਦਾ ਟਾਈਮ ਸੀਗਾ, ਤਾਂ ਉਹ ਪੂਰਾ ਦਿਨ ਕੋਈ ਨਹੀਂ ਚੱਲਿਆ। ਆਪਾਂ ਵੀ ਐਵੇਂ ਤੁਰਦੇ ਤੁਰਦੇ ਅੱਗੇ ਚਲੇ ਗਏ, ਤਾਂ ਉਹ ਇੱਕੋ ਦਮ ਹੀ ਉਹਨਾਂ ਨੇ ਬੰਬ ਚਲਾਤੇ। ਪਰ ਉਹ ਬੰਬ ਮਤਲਬ ਇੰਨੇ ਜ਼ਹਿਰੀਲੇ ਆ ਨਾ ਕਿ ਉਹ ਸਕਿਨ ਤੇ ਵੀ ਖਰਾਬ ਕਰ ਰਹੇ ਆ ਔਰ ਬਾਡੀ ਤੇ ਵੀ, ਕਿ ਉਹ ਨਾ ਹੱਡੀਆਂ ਦੁਖਣ ਲਗਾ ਰਹੇ ਨੇ, ਸਾਡੀਆਂ ਆਪ ਦੀਆਂ ਦੁਖਦੀਆਂ ਨੇ ਉਹ।
ਹਾਂ। ਵੈਸੇ ਤਾਂ ਜਿਵੇਂ ਦੀਆਂ ਤਸਵੀਰਾਂ ਬਾਹਰ ਆਉਂਦੀਆਂ ਨੇ, ਆਪਣੇ ਘਰਾਂ ਤੱਕ ਜਾਂਦੀਆਂ ਨੇ, ਹਰ ਕਿਸੇ ਦਾ ਮਾਂ ਪਿਓ ਥੋੜਾ ਜਿਹਾ ਡਰ ਜਾਂਦਾ ਕਿ ਬਚ ਕੇ ਥੋੜਾ ਧਿਆਨ ਰੱਖਣਾ, ਅੱਗੇ ਨਾ ਜਾਣਾ, ਇਦਾਂ ਕਰਨਾ। ਤੁਹਾਡੇ ਘਰਾਂ 'ਚ ਇਹ ਚਰਚਾ ਹੁੰਦੀ ਹੈ?
ਨਹੀਂ, ਮੇਰੇ ਮੰਮੀ ਤਾਂ ਬਿਲਕੁਲ ਵੀ ਨਹੀਂ ਰੋਕਦੇ। ਉਹ ਤੇ ਉਹ ਇਹ ਕਹਿੰਦੇ ਆ ਕਿ ਮੈਨੂੰ ਵੀ ਨਾਲ ਹੀ ਲੈ ਕੇ ਚੱਲ। ਦੀਦੀ ਦੇ ਮੰਮਾ ਵੀ ਆਏ ਸੀ, ਉਹ ਵੀ ਦੇਖ ਕੇ ਗਏ ਸਾਰਾ, ਤੇ ਹੁਣ ਜਦੋਂ ਮੌਕਾ ਮਿਲਿਆ ਉਹਨਾਂ ਨੂੰ ਵੀ ਲੈ ਕੇ ਆਵਾਂਗੇ।
ਠੀਕ
ਮਤਲਬ ਪੂਰਾ ਪਰਿਵਾਰ ਵੱਲੋਂ ਸਹਿਯੋਗ ਮਿਲਦਾ ਹੈ।
ਠੀਕ ਹੈ ਮੈਮ, ਧੰਨਵਾਦ। ਤਾਂ ਇਹ ਦੋਨੋਂ ਭੈਣਾਂ ਨੇ ਜਿਹੜੀਆਂ ਧਰਨੇ ਦੇ ਵਿੱਚ ਮਿਲੀਆਂ ਸੀਗੀਆਂ ਸਿੰਘੂ ਬਾਰਡਰ ਦਿੱਲੀ ਦੇ ਵਿੱਚ, ਤਾਂ ਉਦੋਂ ਤੋਂ ਉਹ ਕਹਿੰਦੇ ਨੇ ਕਿ ਸਾਡਾ ਇਹ ਰਿਸ਼ਤਾ ਬਣਿਆ ਔਰ ਰੋਜ਼ਾਨਾ ਮੋਹਾਲੀ ਤੋਂ ਚੱਲ ਕੇ ਇੱਥੇ ਪਹੁੰਚਦੇ ਨੇ ਔਰ ਕਿਸਾਨਾਂ ਦੀ ਸੇਵਾ ਕਰ ਰਹੇ ਨੇ। ਜਿਹੜੇ ਕਿਸਾਨ ਨੂੰ ਕੋਈ ਲੋੜ ਹੁੰਦੀ ਹੈ ਤਾਂ ਦਵਾਈਆਂ ਇਹਨਾਂ ਨੇ ਰੱਖੀਆਂ ਹੋਈਆਂ ਨੇ, ਤਾਂ ਨਾਲ ਦੀ ਨਾਲ ਉਹਨਾਂ ਨੂੰ ਦਵਾਈਆਂ।